ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਆ ਜੀ ਸ਼ਰਦਾਈ ਠੰਡਾਈ, ਜਿਹੜੀ ਠੰਡੀ ਠੰਡੀ ਆ। ਤੇ ਇਹਦੇ ਵਾਸਤੇ ਆਪਾਂ ਬਦਾਮ, ਖਸਖਸ ਤੇ ਮਗਜ਼ ਤਿੰਨੋਂ ਚੀਜ਼ਾਂ ਰਾਤੀ ਭੇਂ ਦਿੱਤੀਆਂ ਸੀ। ਬਦਾਮਾਂ ਦਾ ਪਾਣੀ ਆਪਾਂ ਸਾਰਾ ਜਿਹੜਾ ਨਿਚੋੜ ਕੇ ਇਹਨਾਂ ਨੂੰ ਆਪਾਂ ਛਿੱਲ ਲੈਣਾ ਆ। ਆਮ ਕਰਕੇ ਜਿਹੜੀ ਇਹ ਸ਼ਰਦਾਈ ਹੈ ਜੀ, ਠੰਡਾਈ ਵੀ ਬੋਲ ਦਿੰਦੇ ਇਹਨੂੰ, ਸ਼ਰਦਾਈ ਵੀ ਬੋਲ ਦਿੰਦੇ ਆ, ਤੇ ਇਹ ਕੁੰਡੇ ਦੇ ਵਿੱਚ ਰਗੜੀ ਜਾਂਦੀ ਆ। ਪਰ ਆਪਾਂ ਜਿਹੜੀ ਅੱਜ ਬਣਾਉਣ ਲੱਗੇ ਮਿਕਸੀ 'ਚ, ਸਾਰਿਆਂ ਕੋਲ ਕੁੰਡੇ ਜਿਹੜੇ ਨਹੀਂ ਹੁੰਦੇ, ਤੇ ਇਸ ਕਰਕੇ ਆਪਾਂ ਇਹਨੂੰ ਅੱਜ ਮਿਕਸੀ 'ਚ ਬਣਾਉਣਾ। ਜਿਹੜੀ ਖਸਖਸ ਆ ਨਾ, ਇਹ ਜਿਹੜੀ ਆ ਆਸਾਨੀ ਦੇ ਨਾਲ ਨਹੀਂ ਪੀਸ ਹੁੰਦੀ ਹੈਗੀ, ਪਰ ਆਪਾਂ ਅੱਜ ਤੁਹਾਨੂੰ ਮਿਕਸੀ ਵਿੱਚ ਪੀਹ ਕੇ ਦਿਖਾਣੇ ਆ। ਬਦਾਮ ਜਿਹੜੇ ਲੈਣੇ ਆ, ਰਾਤ ਨੂੰ ਭੇਂ ਕੇ ਰੱਖੋ, ਛਿੱਲ ਕੇ ਲਓ। ਇਹਨਾਂ ਦੀ ਤਸੀਰ ਜਿਹੜੀ ਗਰਮ ਹੁੰਦੀ ਹੈ, ਜਦ ਇਹਨਾਂ ਨੂੰ ਭੇਂ ਕੇ ਛਿੱਲ ਲਈਦਾ ਤੇ ਤਸੀਰ ਇਹਨਾਂ ਦੀ ਠੰਡੀ ਬਣ ਜਾਂਦੀ ਹੈ ਜੀ। ਗਰਮੀ ਬਹੁਤ ਪੈਂਦੀ ਆ, ਗਰਮੀ ਦੇ ਮੌਸਮ ਵਿੱਚ ਠੰਡੀ ਠੰਡੀ ਕੋਈ ਵੀ ਚੀਜ਼ ਆਪਾਂ ਨੂੰ ਮਿਲ ਜਾਵੇ ਤੇ ਬਹੁਤ ਹੀ ਰਾਹਤ ਮਿਲਦੀ ਆ ਆਪਾਂ ਨੂੰ। ਤੇ ਸਾਰੇ ਬਦਾਮ ਆਪਾਂ ਛਿੱਲ ਲੈਣੇ ਇੱਦਾਂ, ਤੇ ਆਪਾਂ ਅੱਜ ਤੁਹਾਨੂੰ ਮਿਕਸੀ ਦੇ ਵਿੱਚ ਬਣਾ ਕੇ ਦਿਖਾ ਲੈਣੀ ਆ ਜੀ ਜਿਹੜੀ ਇਹ ਸ਼ਰਦਾਈ ਆ। ਤੇ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਆ ਤੁਹਾਨੂੰ। ਪਹਿਲਾਂ ਤਾਂ ਆਪਾਂ ਬਦਾਮ ਜਿਹੜੇ ਛਿੱਲ ਕੇ ਪਾ ਲਏ, ਇਹਨਾਂ ਨੂੰ ਦਰਦਰੇ ਜਿਹਾ ਪੀਹ ਲਿਆ। ਮੈਂ ਦਿਖਾ ਦਿੰਦੀ ਤੁਹਾਨੂੰ, ਦੇਖੋ ਇੱਦਾਂ ਦੇ ਪੀਹੇ, ਪਰ ਐਨ ਆਪਾਂ ਬਿਲਕੁਲ ਸ਼ਰਦਾਈ ਜਿਹੜੀ ਬਣਾਉਣੀ ਇਹਦੀ ਐਨ ਰਗੜ ਕੇ। ਤੇ ਹੁਣ ਆਪਾਂ ਜਿਹੜੇ ਹੈਗੇ ਆ ਮਗਜ਼, ਇਹਨਾਂ ਨੂੰ ਵੀ ਆਪਾਂ ਛਾਣ ਲੈਂਦੇ ਆ। ਤੇ ਗਰਮੀ ਦਾ ਮੌਸਮ ਆ, ਰਾਤ ਨੂੰ ਕੋਈ ਵੀ ਚੀਜ਼ ਭੇਂ ਕੇ ਰੱਖੋ, ਐਨ ਪਾਣੀ ਜਿਹੜਾ ਫੁੱਲ ਜਾਂਦਾ ਆ। ਤੇ ਉੱਪਰੋਂ ਆਪਾਂ ਸਾਫ਼ ਪਾਣੀ ਇਸ ਕਰਕੇ ਹੋਰ ਪਾਇਆ, ਜੇ ਨਹੀਂ ਤਾਂ ਇਹੀ ਪਾਣੀ ਆਪਾਂ ਵਿੱਚ ਪਾ ਸਕਦੇ, ਪਰ ਗਰਮੀ ਦਾ ਮੌਸਮ ਆ, ਇਹ ਪਾਣੀ ਆਪਾਂ ਨਹੀਂ ਪਾਉਣਾ ਹੈਗਾ। ਤੇ ਛਾਣ ਕੇ ਸਾਫ਼ ਪਾਣੀ ਆਪਾਂ ਹੋਰ ਉੱਪਰ ਦੀ ਪਾ ਦੇਣਾ ਆ। ਤੇ ਹੁਣ ਆ ਗਈ ਜੀ ਖਸਖਸ ਦੀ ਵਾਰੀ, ਇਹਨੂੰ ਵੀ ਛਾਣ ਲੈਂਦੇ ਆ ਤੇ ਇਹਦੇ ਉੱਪਰ ਦੀ ਵੀ ਆਪਾਂ ਸਾਫ਼ ਪਾਣੀ ਜਿਹੜਾ ਹੋਰ ਪਾ ਦਿੰਦੇ ਆ। ਤੇ ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਇਹਨੂੰ ਵੀ ਜੱਗ 'ਚ ਪਾ ਲੈਣਾ। ਠੀਕ ਆ ਜੀ। ਹੁਣ ਆਪਾਂ ਜ਼ਿਆਦਾ ਪਾਣੀ ਨਹੀਂ ਇਹ 'ਚ ਪਾਉਣਾ, ਸੁੱਕੇ ਵੀ ਨਹੀਂ ਰਗੜਨਾ ਇਹਨਾਂ ਨੂੰ। 2 ਕੁ ਚਮਚੇ ਆਪਾਂ ਇਹਦੇ ਵਿੱਚ ਪਾਣੀ ਦੇ ਪਾਉਣੇ, ਜ਼ਿਆਦਾ ਪਾਣੀ ਬਿਲਕੁਲ ਨਹੀਂ ਪਾਉਣਾ, ਨਹੀਂ ਤਾਂ ਖਸਖਸ ਰਗੜ ਨਹੀਂ ਹੋਣੀ ਤੁਹਾਡੀ। ਤੇ 2 ਚਮਚੇ ਪਾਣੀ ਦੇ ਪਾ ਕੇ ਤੇ ਇਹਨੂੰ ਆਪਾਂ ਸਵਾਰ ਕੇ ਗ੍ਰਾਈਂਡ ਕਰਦੇ ਹਾਂ ਜੀ। ਫਿਰ ਅੱਗੇ ਵੀਡੀਓ ਨੂੰ ਪੂਰੀ ਦੇਖਿਓ, ਫਿਰ ਇਹ ਪਤਾ ਲੱਗਣਾ ਆਪਾਂ ਅੱਗੇ ਹੋਰ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਪਾਉਣੇ ਆ। ਤੇ ਇਹ ਕੁੱਟੀ ਜੀ ਆਪਾਂ ਧਾਗੇ ਵਾਲੀ ਮਿਸ਼ਰੀ, ਪਹਿਲਾਂ ਮੋਟੀ ਮੋਟੀ ਇੱਦਾਂ ਆਪਾਂ ਕੁੱਟ ਲਈਏ। ਜੇ ਆਪਾਂ ਵੀਡੀਓ ਪੂਰੀ ਦਿਖਾ ਲਈਏ ਤਾਂ ਬਹੁਤ ਵੀਡੀਓ ਲੰਬੀ ਹੋ ਜਾਂਦੀ ਆ। ਤੇ ਇਹਦੇ ਵਿੱਚ ਧਾਗੇ ਵਗੈਰਾ ਆਪਾਂ ਕੱਢਤੇ ਸੀ ਕੁੱਟ ਕੇ, ਤੇ ਹੁਣ ਇਹਨੂੰ ਵੀ ਆਪਾਂ ਮਿਕਸੀ ਦੇ ਵਿੱਚ ਪਾ ਦੇਣਾ ਆ। ਤੇ ਆਪਾਂ ਤੁਹਾਨੂੰ ਐਂਡ ਤੇ ਦਿਖਾਵਾਂਗੇ ਜੀ, ਐਨ ਆਪਾਂ ਬਿਲਕੁਲ ਇਹਦਾ ਦੁੱਧ ਬਣਾਉਣਾ ਆ। ਤੇ ਰਗੜ ਕੇ ਸਵਾਰ ਕੇ ਜਦੋਂ ਆਪਾਂ ਕੁੰਡੇ 'ਚ ਰਗੜਦੇ ਆ ਨਾ, ਐਨ ਇਹਦਾ ਦੁੱਧ ਬਣ ਜਾਂਦਾ, ਉੱਦਾਂ ਦਾ ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਦੇਖੋ ਬਿਲਕੁਲ ਉਹ ਪੀਹ ਹੋ ਗਈ, ਹਾਲੇ ਆਪਾਂ ਹੋਰ ਪੀਹਣਾ ਇਹਨੂੰ।
ਤੇ ਹੁਣ ਆਪਾਂ ਡਲੀਆਂ ਸਮੇਤ ਮਿਸ਼ਰੀ ਇਸੇ ਕਰਕੇ ਪਾਈ, ਜਿਹੜੀ ਮਾੜੇ ਮੋਟੇ ਦਾਣੇ ਰਹਿੰਦੇ ਹੋਣੇ ਨਾ, ਉਹ ਵੀ ਇਹਦੇ ਵਿੱਚ ਐਨ ਪੀਸ ਹੋ ਜਾਊਗੇ। ਠੀਕ ਆ ਜੀ। ਹੁਣ ਇਹਦੇ ਵਿੱਚ ਆਪਾਂ ਪਾਉਣੇ ਜੀ ਠੰਡਾ ਠੰਡਾ ਦੁੱਧ, ਫਰਿੱਜ ਚੋਂ ਕੱਢਿਆ ਆਪਾਂ, ਜਿੰਨੀ ਕੁ ਲੋੜ ਆ ਉਨਾ ਕੁ ਤੁਸੀਂ ਪਾ ਲਓ। ਤੇ ਹੁਣ ਇਹਨੂੰ ਆਪਾਂ ਜਿਹੜਾ ਆ ਇਹਨੂੰ ਢੱਕਣ ਨੂੰ ਬੰਦ ਕਰਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਰਗੜਨਾ ਜੀ ਸਵਾਰ ਕੇ, ਤੇ ਜਿਹੜੀ ਵਧੀਆ ਐਨ ਸਵਾਰ ਕੇ ਜਿਹੜੀ ਇਹ ਆਪਣੀ ਖਸਖਸ, ਬਦਾਮ ਵਗੈਰਾ ਸਾਰੇ ਪੀਹ ਹੋ ਜਾਣ। ਤੇ ਫਿਰ ਮੈਂ ਤੁਹਾਨੂੰ ਐਂਡ ਤੇ ਜਦੋਂ ਦਿਖਾਉਂਗੀ ਨਾ, ਐਨ ਬਿਲਕੁਲ ਜਿਹੜੀ ਆ ਕੁੰਡੇ ਦੀ ਤਰ੍ਹਾਂ ਰਗੜੀ ਉਹ ਤੁਹਾਨੂੰ ਇਹ ਸ਼ਰਦਾਈ ਜਿਹੜੀ ਮਿਲੂਗੀ। ਤੇ ਹੁਣ ਆਪਾਂ ਜੱਗ ਦਾ ਢੱਕਣ ਖੋਲ੍ਹ ਲਿਆ ਜੀ, ਇੱਕ ਆਪਾਂ ਡੋਂਗੇ 'ਚ ਪਾ ਲੈਂਦੇ ਆ ਤੇ ਬੜੇ ਭਾਂਡੇ ਕਿਸੇ 'ਚ ਵੀ ਪਾ ਲਓ ਤੁਸੀਂ। ਆਪਾਂ ਕੱਚ ਦੇ ਭਾਂਡੇ 'ਚ ਪਾਉਣ ਲੱਗੇ ਆ। ਦੇਖ ਸਕਦੇ ਤੁਸੀਂ, ਕੋਈ ਚੀਜ਼ ਵੀ ਇਹਦੇ ਵਿੱਚ ਸਾਬਤੀ ਨਹੀਂ ਰਹੀ, ਐਨ ਬਿਲਕੁਲ ਰਗੜ ਹੋ ਗਿਆ ਸਾਰਾ ਹੀ ਇਹ। ਤੇ ਹੁਣ ਇਹਦੇ ਵਿੱਚ ਆਪਾਂ ਹਲਕੀ ਜਿਹੀ ਪਾਉਣੇ ਬਰਫ਼। ਇੱਕ ਗਰਮੀ ਦੇ ਮੌਸਮ ਵਿੱਚ ਆਪਾਂ ਨੂੰ ਮੱਖੀਆਂ ਬਹੁਤ ਤੰਗ ਕਰਦੀਆਂ, ਜਿੰਨਾ ਮਰਜ਼ੀ ਇਹਨਾਂ ਤੋਂ ਕੰਟਰੋਲ ਕਰੋ ਫਿਰ ਵੀ ਜਿਹੜੀਆਂ ਮੱਖੀਆਂ ਬਹੁਤ ਤੰਗ ਕਰਦੀਆਂ, ਅੰਦਰ ਆਈ ਵੜਦੀਆਂ। ਦੇਖੋ, ਐਨ ਬਿਲਕੁਲ ਦੁੱਧ ਬਣ ਗਿਆ, ਕੋਈ ਵੀ ਚੀਜ਼ ਇਹਦੇ ਵਿੱਚ ਸਾਬਤੀ ਨਹੀਂ ਹੈਗੀ, ਕੋਈ ਦਾਣਾ ਨਹੀਂ ਇਹਦੇ ਵਿੱਚ ਹੈਗਾ। ਤੇ ਹੁਣ ਇਹ 'ਚ ਹਲਕੀ ਜਿਹੀ ਬਰਫ਼ ਪਾ ਕੇ ਤਾਂ ਤੁਸੀਂ ਠੰਡੀ ਠੰਡੀ ਜਿਹੜੀ ਇਹ ਸ਼ਰਦਾਈ ਪੀ ਸਕਦੇ ਆ। ਤਾਕਤਵਰ ਵੀ ਆ, ਦਿਮਾਗ ਲਈ, ਸਿਹਤ ਲਈ, ਗਰਮੀ ਤੋਂ ਸਾਰੀ ਤਰ੍ਹਾਂ ਫਾਇਦੇਮੰਦ ਆ ਇਹ। ਤੇ ਬਣਾ ਕੇ ਪੀਓ ਜੀ ਤੇ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਮੈਨੂੰ। ਸਪੋਰਟ ਕਰੋ ਮੇਰੇ ਚੈਨਲ ਨੂੰ, ਨਵੇਂ ਵਿਊਅਰ ਜਿਹੜੇ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਲਓ ਜੀ, ਆਪਾਂ ਇਹਦੇ ਵਿੱਚ ਬਰਫ਼ ਜਿਹੜੀ ਹਲਕੀ ਜਿਹੀ ਪਾਈ ਆ, ਜ਼ਿਆਦਾ ਜੰਮੀ ਹੋਈ ਬਰਫ਼ ਨਹੀਂ ਮੈਂ ਪਾਈ ਇਹਦੇ ਵਿੱਚ, ਕਿਉਂਕਿ ਦੁੱਧ ਵੀ ਆਪਾਂ ਠੰਡਾ ਹੀ ਪਾਇਆ। ਤੇ ਹੁਣ ਇਹਨੂੰ ਆਪਾਂ ਪਾ ਲੈਂਦੇ ਜੀ ਦੋ ਗਲਾਸਾਂ ਦੇ ਵਿੱਚ, ਤੇ ਚਾਰ ਗਲਾਸ ਇਹਦੇ ਆਰਾਮ ਨਾਲ ਬਣ ਜਾਣੇ ਆ। ਤੇ ਤੁਸੀਂ ਜ਼ਿਆਦਾ ਬਣਾਉਣੀ, ਜ਼ਿਆਦਾ ਸਮਾਨ ਤੁਸੀਂ ਪਾ ਲਓ ਜੀ। ਦੇਖੋ ਜੀ, ਆਪਣੀ ਬਹੁਤ ਹੀ ਵਧੀਆ ਜਿਹੜੀ ਸ਼ਰਦਾਈ ਬਣ ਕੇ ਤਿਆਰ ਹੋ ਗਈ। ਤੇ ਬਣਾ ਕੇ ਪੀਓ, ਠੰਡ ਤੋਂ ਬਚੋ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।